ਦੇਖੋ ਜੀ, ਜਿਸ ਦੇ ਵਿੱਚ ਆਲਟੋ ਗੱਡੀ ਲੱਗੀ ਹੈ ਜੀ। ਐਕਸਿਸ ਬੈਂਕ ਦੇ ਸਾਹਮਣੇ।
ਦੀ ਡੈਥ ਹੋਈ ਹੈ, ਵੈਨ ਚਾਲਕ ਜਿਹੜਾ ਗੁਰੂ ਹਰਸਹਾਏ ਤੋਂ ਗੋਲੂ ਕਰਨ ਜਾ ਰਿਹਾ ਸੀ, ਤੁਹਾਡੇ ਪਿੰਡ ਦਾ ਸੀ?
ਹਾਂਜੀ, ਸਾਡੇ ਪਿੰਡ ਦਾ ਸੀ। ਇਹ ਰਿੰਕੂ ਕੁਮਾਰ ਸੀ, ਜੈ ਕਿਸ਼ਨ ਦਾ ਲੜਕਾ ਸੀ, ਬੇਟਾ ਸੀ। ਸਿਰਫ ਇਹਦੇ ਕੋਲ ਸਿਰਫ ਪੰਜ ਸਾਲ ਦਾ ਬੇਟਾ ਸੀ, ਇੱਕੋ ਮੁੰਡਾ ਸੀ ਜੀ।
ਹੂੰ।
ਬਹੁਤ ਮਾੜਾ ਹਾਲ ਹੋਇਆ, ਬਹੁਤ ਜ਼ਿਆਦਾ ਜੀ। ਪਿੰਡ 'ਚ ਪੂਰਾ ਅਫਸੋਸ ਹੋਏਗਾ ਜੀ।
ਤੇ ਕਿਵੇਂ ਘਟਨਾ ਦਾ ਪਤਾ ਲੱਗਿਆ ਸਾਰਾ?
ਘਟਨਾ ਦਾ ਜਦੋਂ ਪਤਾ ਲੱਗਾ ਜੀ, ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਇੱਕ ਰੀ ਤਾਂ ਜੀ ਸਾਡੇ।